ਆ ਨੈੱਟ ਨੇ ਸਾਡਾ ਪਠਾ ਇੱਥੋਂ ਤੱਕ ਭਾ ਦਤਾ ਮੈਨੂੰ ਨਹੀਂ ਲੱਗਦਾ ਅੱਜਕੱਲ੍ਹ ਦੀਆਂ ਕੁੜੀਆਂ ਦੀ ਕੋਖ ਦੇ ਵਿੱਚੋਂ ਕਦੇ ਸਤਵੰਤ ਸੋਬੰਤ ਸੋ ਜੰਮੂਗਾ ਇਹਦੇ ਕੋਠਿਆਂ ਤੇ ਚੜ ਚੜ ਕੇ ਨੱਚੀ ਜਾਂਦੀਆਂ ਨਾਚਾ ਘਰ ਬਣ ਗਿਆ ਪੰਜਾਬ ਰੀਲਾਂ ਬਣਾਉਣ ਦੇ ਚੱਕਰ 'ਚ ਉਹੋ ਜੇ ਬਿਸ਼ਰਮ ਘਰ ਵਾਲੇ ਉਹੋ ਜੇ ਬਿਸ਼ਰਮ ਭਰਾ ਜਿਹੜੇ ਆਪਣੀ ਘਰ ਵਾਲੀ ਤੇ ਭੈਣ ਦੀ ਵੀਡੀਓ ਬਣਾ ਕੇ ਨੈੱਟ ਤੇ ਪਾਉਂਦੇ ਆ ਇਹੋ ਜੇ ਵਿਊ ਮਿਲਦੇ ਆ ਤੇ ਅਕਾਊਂਟ ਵਿੱਚ ਸਿੱਧੇ ਪੈਸੇ ਆਉਂਦੇ ਆ ਕਮਰਿਆਂ ਚੋਂ ਨਿਕਲੀਆਂ ਕੋਠਿਆਂ ਤੇ ਨੱਚੀਆਂ ਕੋਠਿਆਂ ਤੋਂ ਨੱਚੀਆਂ ਦੇ ਚਮਕਾਂ ਚ ਜਾ ਬੜੀਆਂ ਸੀ ਪੰਜਾਬ ਨਾਚਾ ਘਰ ਬਣਾ ਦੇ ਅਸੀਂ ਅੱਗੇ ਲੋਕੀ ਪੈਸੇ ਖਰਚ ਕੇ ਨਾਚੀ ਦਾ ਨਾਚ ਵੇਂਦੇ ਸੀ ਇਦਾਂ ਹੀ ਹੁੰਦਾ ਹੈ ਨਾ ਕਿ ਇਹਨੇ ਨਾਚੀ ਦਾ ਨਾਚ ਵੇਖਣਾ ਸ਼ਹਿਰ ਜਾਣਾ ਪੈਣਾ ਅੱਜ ਨਾਚ ਸ਼ਹਿਰ ਜਾ ਕੇ ਨਾਚੀ ਦਾ ਵੇਖਣ ਦੀ ਲੋੜ ਨਹੀਂ 250 ਰੁਪਏ ਦਾ ਫੋਨ ਚ ਰੀਚਾਰਜ ਕਰੋ ਤੇ ਜਿਹੜੀ ਮਰਜ਼ੀ ਇੰਸਟਾਗ੍ਰam ਭਰ ਲਓ ਫੇਸਬੁੱਕ ਭਰ ਲਓ ਪਠਾਈ ਬੈਠਾ ਪਿਆ ਸਾਡੀਆਂ ਭੈਣਾਂ ਨਾਲੋਂ